ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਵਿਖੇ ਬਹੁਜਨ ਸਮਾਜ ਪਾਰਟੀ ਦੇ ਸਮੂਹ ਵਰਕਰਾਂ ਵੱਲੋਂ ਇਹ ਚਿੱਟੇ ਔਰ ਭ੍ਰਿਸ਼ਟਾਚਾਰ ਦੇ ਖਿਲਾਫ ਅੱਜ ਪੱਕਾ ਧਰਨਾ ਪੁਲਿਸ ਪ੍ਰਸ਼ਾਸਨ ਔਰ ਡੀਸੀ ਦਫ਼ਤਰ ਦੇ ਬਾਹਰ ਮਿੰਨੀ ਸੈਕਟਰੀਏਟ ਦੇ ਨਜ਼ਦੀਕ ਲਗਾਇਆ ਹੈ ਬਸਪਾ ਵਰਕਰਾਂ ਵੱਲੋਂ। ਇਹ ਧਰਨਾ ਮੇਨ ਮੁੱਦੇ ਜੋ ਹੈ, ਜੋ ਚਿੱਟਾ ਪਿੰਡ-ਪਿੰਡ ਪਹੁੰਚ ਕੇ ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ ਜਾ ਰਿਹਾ ਆ ਔਰ ਨੌਜਵਾਨ ਚਿੱਟੇ ਦੀ ਬਾਤ ਹਰ ਰੋਜ਼ ਖਬਰ ਪੜ੍ਹਦੇ ਆ, ਚਿੱਟੇ ਦੇ ਨਾਲ ਪਿੰਡ-ਪਿੰਡ ਮੌਤਾਂ ਹੋ ਰਹੀਆਂ ਆ, ਪਰ ਮੌਜੂਦਾ ਸਰਕਾਰ ਔਰ ਪੰਜਾਬ ਪੁਲਿਸ ਕੋਈ ਠੋਸ ਕਦਮ ਨਹੀਂ ਉਠਾ ਰਹੀ ਉਹਨਾਂ ਵਪਾਰੀਆਂ ਦੇ ਖਿਲਾਫ ਜਿਹੜਾ ਇਹ ਚਿੱਟੇ ਦਾ ਵਪਾਰ ਕਰਦੇ ਆ। ਔਰ ਚਿੱਟਾ ਲੈਣ ਵਾਲੇ ਜਿਹੜੇ ਗਰੀਬ ਘਰਾਂ ਦੇ ਨੌਜਵਾਨ ਲੜਕੇ ਆ, ਜਿਨ੍ਹਾਂ ਨੂੰ ਇਹ ਉਹ ਜਿਹੜੇ ਆਦੀ ਹੋ ਗਏ ਆ ਚਿੱਟੇ ਦੇ, ਉਹ ਜਿਹੜੇ ਐਕਸਟਰਾ ਡੋਜ਼ ਲੈਣ ਦੇ ਨਾਲ ਮਰ ਰਹੇ ਨੇ, ਉਹ ਚਿੱਟਾ ਲੈਣ ਵਾਲਿਆਂ ਨੂੰ ਪੁਲਿਸ ਗ੍ਰਿਫਤਾਰ ਕਰ ਰਹੀ ਹੈ ਔਰ ਜਿਹੜੇ ਮਗਰਮੱਛ ਨੇ ਇਹਨਾਂ ਦਾ ਚਿੱਟੇ ਦਾ ਵਪਾਰ ਕਰ ਰਹੇ ਨੇ, ਉਹਨਾਂ ਮਗਰਮੱਛਾਂ ਤੱਕ ਪੰਜਾਬ ਪੁਲਿਸ ਪਹੁੰਚਣ ਵਿੱਚ ਅਸਫਲ ਹੈ, ਹੁਸ਼ਿਆਰਪੁਰ ਪੁਲਿਸ ਪਹੁੰਚਣ ਵਿੱਚ ਅਸਫਲ ਹੈ। ਸਾਡੀ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਗੀਆਂ ਜਾਂਦੀਆਂ, ਨਹੀਂ ਮੰਨੀਆਂ ਜਾਂਦੀਆਂ ਪੁਲਿਸ ਪ੍ਰਸ਼ਾਸਨ ਵੱਲੋਂ ਔਰ ਜ਼ਿਲ੍ਹੇ ਦੇ ਐਡਮਿਨਿਸਟ੍ਰੇਸ਼ਨ ਪ੍ਰਸ਼ਾਸਨ ਵੱਲੋਂ, ਤਾਂ ਉਦੋਂ ਤੱਕ ਇਹ ਬਸਪਾ ਵਰਕਰਾਂ ਵੱਲੋਂ ਇਹ ਧਰਨਾ ਦਿੱਤਾ ਜਾਵੇਗਾ। ਔਰ ਇਸ ਧਰਨਾ ਇੱਕ ਦਿਨ ਲਈ ਨਹੀਂ, ਪੰਜ ਦਿਨ ਲਈ ਨਹੀਂ, ਦਸ ਦਿਨ, ਜਦੋਂ ਤੱਕ ਪ੍ਰਸ਼ਾਸਨ ਸਾਨੂੰ ਮਤਲਬ ਕੋਈ ਠੋਸ ਆਸ਼ਵਾਸਨ ਨਹੀਂ ਦਵਾਉਂਦਾ ਕਿ ਸਾਡਾ ਜ਼ਿਲ੍ਹਾ ਹੁਸ਼ਿਆਰਪੁਰ ਔਰ ਪੂਰਾ ਪੰਜਾਬ ਨਸ਼ੇ ਤੋਂ ਰਹਿਤ ਨਹੀਂ ਹੁੰਦਾ, ਅਸੀਂ ਇੱਥੋਂ ਨਹੀਂ ਉੱਠਾਂਗੇ। ਧੰਨਵਾਦ।
ਚੈਨਲ ਦੇਖ ਰਹੇ ਸਾਰੇ ਸਰੋਤਿਆਂ ਨੂੰ ਜੈ ਭੀਮ, ਜੈ ਭਾਰਤ। ਸਾਥੀਓ, ਜੋ ਬਹੁਜਨ ਸਮਾਜ ਪਾਰਟੀ ਦੇ ਵਰਕਰਾਂ ਵੱਲੋਂ, ਸਾਥੀਆਂ ਵੱਲੋਂ, ਬੀਬੀਆਂ ਭੈਣਾਂ ਵੱਲੋਂ ਰਲ ਮਿਲ ਕੇ ਇਹ ਜੋ ਸਰਕਾਰਾਂ ਦੇ ਖਿਲਾਫ ਰੋਸ ਧਰਨਾ ਲਗਾਇਆ ਗਿਆ ਹੈ, ਕਿਉਂਕਿ ਸਰਕਾਰਾਂ ਨਾ ਚਿੱਟੇ ਨੂੰ ਰੋਕ ਸਕੀਆਂ, ਨਾ ਗੈਂਗਵਾਰਾਂ ਨੂੰ ਰੋਕ ਸਕੀਆਂ। ਹਰ ਰੋਜ਼ ਸਨੈਚ ਸਨੈਚਰਾਂ ਹੋ ਰਹੀਆਂ ਹੈਗੀਆਂ, ਕਿਤੇ ਚੇਨ ਸਨੈਚਿੰਗ ਹੋ ਰਹੀ ਆ, ਕਿਤੇ ਵਾਲੀਆਂ ਲਾਹੀਆਂ ਜਾ ਰਹੀਆਂ, ਕਿਤੇ ਸਕੂਟਰ ਖੋਹੇ ਜਾ ਰਹੇ, ਕਿਤੇ ਗੱਡੀਆਂ ਖੋਹੀਆਂ ਜਾ ਰਹੀਆਂ। ਸੋ ਇਹੋ ਜਿਹਾ ਸਰ ਲੱਗਦਾ ਹੈ ਕਿ ਭਗਵੰਤ ਮਾਨ ਸਰਕਾਰ ਇੱਕ ਜੰਗਲ ਰਾਜ ਦੀ ਤਰ੍ਹਾਂ ਕੰਮ ਰਹੀ ਕੰਮ ਕਰ ਰਹੀ ਹੈ, ਉੱਥੇ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਨਹੀਂ ਰਹੀ ਹੈ। ਸੋ ਅੱਜ ਜੋ ਚਿੱਟਾ ਇੰਨਾ ਕੁ ਵਿਕ ਰਿਹਾ ਹੈ, ਇੰਨੇ ਕੁ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਹਨ, ਅੱਜ ਘਰ ਘਰ ਸੱਥਰ ਵਿਛੇ ਹੋਏ ਹਨ। ਬੀਬੀਆਂ ਭੈਣਾਂ ਜਿਨ੍ਹਾਂ ਦਾ ਕਿਸੇ ਦਾ ਇੱਕ ਭਰਾ ਆ, ਕਿਸੇ ਦਾ ਇੱਕ ਪੁੱਤ ਹੈ, ਉਹ ਅੱਜ ਦੁਖੀ ਹੈ, ਉਹ ਅੱਜ ਰੋਂਦੇ ਹੈ। ਅੱਜ ਉਹਨਾਂ ਦੇ ਉਹਨਾਂ ਦੇ ਰੋਂਦਿਆਂ ਨੂੰ ਦੇਖ ਕੇ, ਉਹਨਾਂ ਦੇ ਦੁੱਖਾਂ ਨੂੰ ਦੇਖਦੇ ਹੋਏ ਅੱਜ ਬਹੁਜਨ ਸਮਾਜ ਦੇ ਸਾਥੀਆਂ ਨੇ ਇਸ ਸਰਕਾਰਾਂ ਦਾ ਪਿੱਟ ਸਿਆਪਾ ਕਰਨ ਲਈ ਇਕੱਤਰ ਹੋਏ ਬੈਠੇ ਆ।
ਜੇ ਸਰਕਾਰਾਂ ਇਸ ਨੂੰ ਨਹੀਂ ਠੱਲ ਪਾ ਸਕੀਆਂ ਤੇ ਇਹ ਧਰਨਾ ਲਗਾਤਾਰ ਨਿਰੰਤਰ ਜਾਰੀ ਰਹੇਗਾ, ਕਿਉਂਕਿ ਬਹੁਜਨ ਸਮਾਜ ਪਾਰਟੀ ਅੱਜ ਉਹਨਾਂ ਲੋਕਾਂ ਵਾਸਤੇ ਇਕੱਠੇ ਇਕੱਠੀ ਹੋ ਕੇ ਅੱਜ ਇੱਥੇ ਬੈਠੀ ਹੈ। ਸੋ ਇਹ ਧਰਨਾ ਲਗਾਤਾਰ ਚੱਲਦਾ ਰਹੇਗਾ ਜੇ ਸਰਕਾਰਾਂ ਇਹਨੂੰ ਨਾ ਰੋਕ ਸਕੀਆਂ। ਚਿੱਟਾ ਦਿਨ ਰਾਤ ਵਿਕ ਰਿਹਾ ਹੈ, ਪਰ ਜਿਹੜੀ ਕਣਕ ਲੈ ਕੇ ਜਿਹੜੀ ਦਾਣੇ ਲੋਕਾਂ ਨੂੰ ਇਹਨਾਂ ਨੇ ਦੇਣੇ ਸੀਗੇ, ਉਹ ਬੰਦ ਕਰਕੇ ਬੈਠੇ ਹੈਗੇ ਆ। ਸੋ ਇਹੋ ਜਿਹਾ ਕਿੰਨੇ ਦਿਨ ਚੱਲੂਗਾ? ਸੋ ਅਸੀਂ ਇਸ ਰੋਸ ਮੁਜ਼ਾਹਰੇ ਵਿੱਚ ਇਕੱਤਰ ਹੋਏ ਸਾਰੇ ਸਾਥੀ ਅਜੇ ਪ੍ਰਣ ਕਰਦੇ ਹਾਂ ਕਿ ਜੇ ਸਰਕਾਰਾਂ ਨੇ ਇਹ ਮਸਲਾ ਹੱਲ ਨਹੀਂ ਕੀਤਾ ਤਾਂ ਇਹ ਧਰਨਾ ਤੁਰੰਤ ਨਿਰੰਤਰ ਲਗਾਤਾਰ ਚੱਲਦਾ ਰਹੇਗਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ, ਜੈ ਭਾਰਤ। ਮੈਂ ਬਰਿੰਦਰ ਬੱਧਣ, ਬਹੁਜਨ ਸਮਾਜ ਪਾਰਟੀ ਸ਼ਹਿਰੀ ਪ੍ਰਧਾਨ। ਕਿਉਂਕਿ ਸਰਕਾਰਾਂ ਕਹਿੰਦੀਆਂ ਸੀਗੀਆਂ ਕਿ ਆਪਾਂ ਜਿਹੜਾ ਨਸ਼ਾ ਹੈਗਾ ਦੋ ਮਹੀਨਿਆਂ ਦੇ ਵਿੱਚ ਖਤਮ ਕਰਾਂਗੇ, ਪਰ ਮੈਂ ਕਹਿੰਦਾ ਇਹ ਤਾਂ ਲੋਕਾਂ ਨੂੰ ਖਤਮ ਕਰਨ ਤੇ ਤੁਰ ਪਈ ਆ। ਆ ਪਿੱਛੇ ਜਿਹੇ ਇੱਕ ਮੇਰੇ ਵੀਰ ਨੇ ਪੋਸਟ ਪਾਈ ਸੀਗੀ ਰਹੀਮਪੁਰ ਤੋਂ, ਪੰਜ ਛੇ ਬੰਦੇ ਜਿਹੜੇ ਹੈਗੇ ਆ ਨਸ਼ੇ ਕਰਕੇ ਮੌਤ ਦੇ ਘਾਟ ਉਤਰ ਗਏ। ਕੀ ਸਰਕਾਰਾਂ ਇਹ ਚਾਹੁੰਦੀਆਂ ਹੈਗੀਆਂ ਹਰ ਦਿਨ ਕਿਤੇ ਨਾ ਕਿਤੇ ਮੌਤ ਹੁੰਦੀ ਆ, ਸਿਰਫ ਨਸ਼ੇ ਕਰਕੇ ਹੁੰਦੀ ਆ? ਪ੍ਰਸ਼ਾਸਨ ਇਸ ਵੱਲ ਕਿਉਂ ਨਹੀਂ ਧਿਆਨ ਦਿੰਦਾ? ਕਿ ਪ੍ਰਸ਼ਾਸਨ ਬੜਾਵਾ ਇਹਨਾਂ ਨੂੰ ਦੇ ਰਿਹਾ ਹੈਗਾ? ਅੱਜ ਹਰ ਗਲੀ ਮੁਹੱਲੇ ਦੇ ਵਿੱਚ ਨਸ਼ਾ ਵਿਕਦਾ ਪਿਆ ਆ। ਕੀ ਸਰਕਾਰਾਂ ਨੂੰ ਜਾਂ ਪ੍ਰਸ਼ਾਸਨ ਨੂੰ ਕੋਈ ਦਿਖਾਈ ਨਹੀਂ ਦੇ ਰਿਹਾ ਹੈਗਾ ਕਿ ਪ੍ਰਸ਼ਾਸਨ ਖੁਦ ਕਰਾ ਰਿਹਾ ਹੈਗਾ? ਮੈਂ ਇੱਥੇ ਇਹ ਗੱਲ ਕਹਿਣਾ ਚਾਹੁੰਦਾ ਹੈਗਾ ਕਿ ਇਹ ਗੱਲ ਨਾ ਸੋਚੋ ਕਿ ਸਾਡੇ ਬੱਚੇ ਨਸ਼ਾ ਨਹੀਂ ਕਰਦੇ, ਕਿਉਂਕਿ ਜਦੋਂ ਪਿੰਡ ਜਾਂ ਮੁਹੱਲੇ ਦੇ ਵਿੱਚ ਅੱਗ ਲੱਗਦੀ ਹੈ, ਉਹ ਅੱਗ ਸਾਡੇ ਘਰ ਤੱਕ ਵੀ ਪਹੁੰਚਦੀ ਹੈਗੀ ਆ। ਅੱਜ ਸਾਡੇ ਬੱਚੇ ਨਸ਼ਾ ਨਹੀਂ ਕਰਦੇ, ਕੱਲ੍ਹ ਨੂੰ ਸਾਡੇ ਬੱਚਿਆਂ ਨੇ ਵੀ ਨਸ਼ਾ ਕਰਨਾ ਹੈਗਾ। ਜੇ ਇਹ ਨਸ਼ੇ ਨੂੰ ਠੱਲ ਪਾਣੀ ਹੈਗੀ ਆ ਤੇ ਸਾਡਾ ਸਾਥ ਦੇਵੋ ਤੇ ਤਾਂ ਜੋ ਇਹ ਨਸ਼ੇ ਨੂੰ ਖਤਮ ਕੀਤਾ ਜਾ ਸਕੇ। ਧੰਨਵਾਦ ਜੀ।